ਚੱਲੇ ਕਿੱਥੇ ਕਿੱਥੇ ਚੱਲੇ ਕਿੱਥੇ? ਖੜ ਜਾ ਤੂੰ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਸਾਰਿਆਂ ਦਾ? I hope ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਮਹਿਰੀਨ ਦੇ YouTube channel ਤੇ। ਮਹਿਰੀਨ ਲੱਗੀ ਹੋਈ ਹੈ ਆਪਣੇ ਕੰਮ ਕਰਨ, ਪੋਚਾ ਲਾਉਣ। ਆ ਜਾ ਗੁੱਗੂ, ਬਹੁਤ ਲਾ ਲਿਆ ਪੋਚਾ।
ਹੂੰ
ਓਏ ਕਾਕੇ ਨਾ ਬਾਲਾ ਬਿਜੀ ਹੋਇਆ ਬੈਠਾ ਹਨਾ, ਸੁਣਦਾ ਹੀ ਨਹੀਂ, ਸੁਣਦੀ ਹੋਈ ਨਹੀਂ ਕਿਸੇ ਦੀ ਆਵਾਜ਼ ਤਾਂ ਵੀ ਕੋਈ ਬੁਲਾ ਰਿਹਾ ਹੈਗਾ।
ਹੂੰ ਹੂੰ ਮੈਂ ਆ ਲੈ ਕੇ ਆਇਆ।
ਔਰ ਕਿਹੜੇ ਲੈ ਕੇ ਆਇਆ?
ਮੈਂ ਆ ਲੈ ਕੇ ਆਇਆ।
ਹਾਂ, ਕੱਲ ਜਿਹੜੀ ਅਸੀਂ ਸ਼ਾਪਿੰਗ ਕਰਨ ਗਏ ਸੀ, ਉਹ ਚ ਗੁੱਗੂ ਕਿਹੜੇ ਕਿਹੜੇ ਕੱਪੜੇ ਲੈ ਕੇ ਆਇਆ?
ਮੈਂ ਵੀ ਰਾਤ ਦੇਖੋ।
ਹੂੰ
ਮੈਂ ਵੀ ਰਾਤ ਦੇਖੋ। ਮੈਂ ਵੀ ਰਾਤ ਦੇਖੋ।
ਆ ਦੇਖੋ, ਇੱਕ ਆਹ ਸੂਟ ਲੈ ਕੇ ਆਏ ਸੀ ਅਸੀਂ, ਜਿਹੜਾ ਕਿ ਸਿਰਫ ਇਹ ਸੀਗਾ, ਦੇਖੋ, ਸਿਰਫ ਇੱਕ ਸੌ ਨੜਿੰਨਵੇਂ ਦਾ।
ਮੈਂ ਵੀ ਤਾਮੀ ਲੈ ਕੇ ਆਇਆ।
ਬਹੁਤ ਸੋਹਣਾ ਸਟੱਫ ਆ ਇਹਦਾ ਤੇ ਬਟ ਹੈਗਾ ਠੀਕ ਹੈਗਾ, ਇੱਕ ਸੌ ਨੜਿੰਨਵੇਂ ਕੋਈ ਜ਼ਿਆਦਾ ਨਹੀਂ ਹੈਗਾ। ਤੇ ਪ੍ਰਾਈਸ ਤਾਂ ਇੱਥੇ ਬਹੁਤ ਜ਼ਿਆਦਾ ਘੱਟ ਹੁੰਦਾ ਗਾ, ਆਮ ਦੁਕਾਨਾਂ ਨਾਲੋਂ ਬਹੁਤ ਫਰਕ ਹੁੰਦਾ। ਆਹ ਦੇਖੋ, ਆਹ ਲੈ ਕੇ ਆਏ ਸੀ, ਇਹ ਹੈਗਾ ਸੀ ਮੋਟਾ, ਕਿਉਂਕਿ ਹੁਣ ਨਾ ਮੋਟੇ ਕੱਪੜੇ ਉੱਥੇ ਬਹੁਤ ਜ਼ਿਆਦਾ ਆ ਗਏ ਨੇ। ਆ ਦੇਖੋ, ਸਿਰਫ ਕੀ ਸੀ ਇਹ ਇੱਕ ਸੌ ਉਣਾਨਵੇਂ ਦਾ। ਬਹੁਤ ਸੋਹਣਾ ਸਟੱਫ ਆ, ਇੱਕ ਸੌ ਉਣਾਨਵੇਂ ਦਾ ਤਾਂ ਬਹੁਤ ਜ਼ਿਆਦਾ ਸੋਹਣਾ ਇਹ। ਤੇ ਇੱਕ ਲੈ ਕੇ ਆਂਦੀ ਸੀ ਗੁੱਗੂ ਦੀ ਆਹ, ਇਹ ਆਪਾਂ ਲੈ ਕੇ ਆਂਦੀ ਸੀ ਜੀਨ ਨਾਲ ਪਾਉਣ ਨੂੰ, ਜੀਨ ਇਹਦੇ ਕੋਲ ਹੈਗੀ ਸੀ। ਇਹ ਵੀ ਇੱਕ ਸੌ ਨੜਿੰਨਵੇਂ ਦੀ ਸੀਗੀ ਤੇ ਇਹ ਤਾਂ ਮੈਨੂੰ ਬਹੁਤ ਹੀ ਜ਼ਿਆਦਾ ਸੋਹਣੀ ਲੱਗੀ। ਇੰਨਾ ਸੋਹਣਾ ਕੱਪੜਾ ਇਹਦਾ, ਇੰਨੀ ਸੌਫਟ ਆ। ਕਿਹੜਾ ਪਸੰਦ ਆ ਗੁੱਗੂ ਨੂੰ? ਹੂੰ
ਆ
ਕਿਹੜਾ
ਤੂੰ ਆ ਲੈ ਕੇ ਆਈ। ਤੂੰ ਆ ਲੈ ਕੇ ਆਈ।
ਹੈ? ਹਾਂ ਮਿੱਠੀ, ਇਹ ਮੈਂ ਲੈ ਕੇ ਆਈ ਸੀ। ਆ ਦੇਖੋ, ਆ ਮੈਂ ਆਪਣੇ ਲਈ ਲੈ ਕੇ ਆਈ ਸੀਗੀ ਤੇ ਇਹ ਵੀ ਬਹੁਤ ਜ਼ਿਆਦਾ ਸੌਫਟ ਤੇ ਬਹੁਤ ਜ਼ਿਆਦਾ ਸੋਹਣਾ ਲੱਗਿਆ ਮੈਨੂੰ। ਇਹ ਹੈਗਾ ਸੀਗਾ ਕਿ ਦੇਖੋ ਪੰਜ ਸੌ ਦਾ।
ਉਡਾ।
ਜਿਹੜੇ ਅਸੀਂ ਗੁੱਗੂ ਦੇ ਕੱਪੜੇ ਲੈਂਦੇ ਆ, ਸਾਰੇ ਆਪਾਂ ਇੱਥੋਂ ਹੀ ਲਈਦੇ ਨੇ, ਕਿਉਂਕਿ ਪ੍ਰਾਈਸ ਇੱਥੇ ਬਹੁਤ ਜ਼ਿਆਦਾ ਸਹੀ ਹੁੰਦਾ ਗਾ। ਬਾਕੀ ਸਟਾਕ ਵੀ ਬਹੁਤ ਜ਼ਿਆਦਾ ਹੁੰਦਾ ਗਾ, ਪਸੰਦ ਵੀ ਛੇਤੀ ਆ ਜਾਂਦੇ ਨੇ। ਜੇ ਆਪਾਂ ਇੱਕ ਲੈਣ ਜਾਂਦੇ ਆ ਤਾਂ ਤਿੰਨ ਚਾਰ ਪਸੰਦ ਆ ਜਾਂਦੇ ਨੇ। ਆ ਗਈ ਤੇਰੀ ਜਿੰਮੀ। ਜਿੰਮੀ ਲਈ ਤਾਂ ਕੁਛ ਲਿਆਂਦਾ ਨਹੀਂ ਤੈਨੇ। ਜਿੰਮੀ ਦੀ ਫਾਕ ਨਹੀਂ ਲੈ ਕੇ ਆਇਆ?
ਹੂੰ
ਜਿੰਮੀ ਦੀ ਫਾਕ ਲੈ ਕੇ ਨਹੀਂ ਆਇਆ?
ਹੂੰ ਹੂੰ
ਭੁੱਲ ਗਿਆ? ਕਦੋਂ ਲਿਆਏਗਾ?
ਅੱਛਾ ਪਾਪਾ ਆ ਅਬ ਦੁਰੂ ਦੇਣਾ ਦਾਉ ਦੁਰੂ ਨਹੀਂ ਵੀ ਨਹੀਂ ਆ ਇਹ ਤਾਂ ਕਾਦੀ।
ਅੱਜ ਨੇ? ਠੀਕ ਹੈ, ਜਾਓ। ਹੂੰ
ਇਹਨੂੰ ਇਹਦੀ ਮੇਰੀ ਦੁੱਧ ਤਾਤੀ।
ਤੂੰ ਕਰੀ ਸੀ?
ਨਾ।
ਹੂੰ।
ਉਹਦੀ ਉਹਦਾ ਪਾਛਾ ਪਿਆ ਮੈਨੂੰ ਨਾ ਛੱਡ।
ਮੈਂ ਲਾ ਦਿੰਦੀ, ਮੈਂ ਦੇ ਦਿੰਦੀ। ਹਲੋ।
ਨਹੀਂ ਪੈਂਦਾ।
ਨਹੀਂ ਪੈਂਦਾ, ਫਿਰ ਕੱਢਿਆ ਗਿਆ ਸੀ, ਨਹੀਂ ਪੈਂਦਾ। ਵਿਚਾਰੀ ਦਾ ਤੂੰ ਤਣੀ ਤਾਂ ਤੋੜਤੀ ਹੈ ਵਿਚਾਰੀ ਦੀ।
ਹੈ।
ਹੋਰ ਕੀ।
ਹੈ।
ਖੜ ਜਾ, ਮੈਂ ਪਾ ਦਿੰਨੀ ਆ ਮਿੱਠੇ।
ਹਾਂ, ਇਹਦੀ ਤਾਂ ਨਹੀਂ ਟੁੱਟੀ ਦੀ, ਇਹਦੀ ਤਾਂ ਨਹੀਂ ਟੁੱਟੀ।
ਆ ਲੋ।
ਇਹ ਬੂਟ ਨਹੀਂ ਪਾਈ।
ਬੂਟ ਵੀ ਤੂੰ ਲਾਹ ਕੇ ਸਿੱਟ ਤੇ ਵਿਚਾਰੀ ਦੇ ਹੁਣ।
ਉਹ ਪਾ ਦੇ।
ਕਿੱਥੇ ਨੇ ਬੂਟ ਇਹਦੇ?
ਇਹਦੇ ਪਏ।
ਕਿੱਥੇ?
ਤੇਰੀ ਵਿੱਚ ਪਏ ਕੀ?
ਆ ਲੋ।
ਅਪੂ।
ਇਹਨੂੰ ਕਹਿ ਪਾ ਲਾ ਬੂਟ।
ਬੂਟ।
ਨੰਗੇ ਪੈਰ ਫਿਰੀ ਜਾਂਦੀ ਹੈ ਹਨਾ।
ਪਿਆ ਪਿਆ ਨਹੀਂ ਪੈਂਦਾ।
ਹਾਂਜੀ, ਹੁਣ ਟਾਈਮ ਹੋ ਗਿਆ ਸ਼ਾਮ ਦੇ ਸੱਤ ਵਜੇ ਨੇ ਤੇ ਗੋਗੂ ਸਵੇਰ ਦਾ ਕਹਿ ਰਿਹਾ ਸੀ ਘੁੰਮਣ ਜਾਣਾ, ਘੁੰਮਣ ਜਾਣਾ, ਤੇ ਅਸੀਂ ਸੋਚਿਆ ਵੀ ਚਲੋ ਇਹਨੂੰ ਮਾੜਾ ਜਿਹਾ ਇੱਕ ਗੇੜਾ ਦਵਾ ਲਈਏ।
ਦੱਸਦਾ ਤਾਂ ਹੈ ਨਹੀਂ ਹੁਣ ਤੂੰ ਜਗ੍ਹਾ ਤਾਂ ਦੱਸ ਦੇ ਕਿੱਥੇ ਜਾਣਾ ਘੁੰਮਣ।
ਬਸ ਇੱਥੇ ਹੀ ਆਪਾਂ ਰੋਡ ਤੇ ਹੀ ਗੇੜਾ ਦੇਵਾਂਗੇ ਥੋੜਾ ਜਿਹਾ, ਹੋਰ ਤਾਂ ਆਪਾਂ ਕਿੱਥੇ ਘੁੰਮਣ ਜਾਣਾ ਟਾਈਮ।
ਤੂੰ ਦੱਸ
ਨਾਦੇ ਆਦੇ ਨੇ।
ਕਿੱਥੇ ਘੁੰਮਣ ਜਾਣਾ ਦੱਸੀ?
ਦੱਸੋ। ਹੂੰ
ਤੁਮਰਾਨਾ ਪਾਪਾ।
ਕਿੱਥੇ ਜਾਣਾ? ਕਿੱਥੇ ਲੈ ਜੀ ਤੈਨੂੰ ਘੁੰਮਣ? ਹੂੰ
ਕਿੱਥੇ ਤੁਮਰਾਨਾ ਮੰਮਾ?
ਪੁੱਛ ਰਹੇ ਆ ਤੈਨੂੰ ਸੋਹਣਿਆ, ਤੂੰ ਦੱਸ ਕਿੱਥੇ ਘੁੰਮਣ ਜਾਣਾ।
ਹੈ।
ਹੂੰ, ਤੂੰ ਕਹਿੰਦਾ ਰਹਿੰਦਾ ਘੁੰਮੀ ਕਰ, ਘੁੰਮੀ ਕਰਾਓ, ਘੁੰਮੀ ਕਰਾਓ, ਕਿੱਥੇ ਜਾਣਾ?
ਹੋਰ ਸਵੇਰ ਦਾ ਤੂੰ ਲੱਗਿਆ ਪਿਆ ਘੁੰਮਣ ਜਾਣਾ, ਘੁੰਮਣ ਜਾਣਾ, ਹਨਾ।
ਕਿੱਥੇ ਤੁਮਰਾਨਾ ਪਾਪਾ? ਕਿੱਥੇ ਤੁਮਰਾਨਾ
ਬਸ ਇੱਥੇ ਹੀ ਗੇੜਾ ਦੇ ਜਾਂਦੇ ਆਪਾਂ ਹਨਾ,
ਤੂੰ ਤਾਂ ਮੈਨੂੰ ਪੁੱਛੀ
ਹੈ।
ਇੱਥੇ ਬਾਜ਼ਾਰ ਚ ਗੇੜਾ ਦੇ ਕੇ ਚਲੋ ਘਰੇ। ਹੂੰ ਠੀਕ ਹੈ, ਠੀਕ ਹੈ ਨਾ?
ਪਾਪਾ ਦਾਮੀ ਦੰਦਾ।
ਹੂੰ
ਹੈਪੀ ਕਦੀ।
ਨਹੀਂ ਖਾਣੀ ਤੈਨੇ?
ਕਾ।
ਨਹੀਂ, ਤੂੰ ਘਰੇ ਤਾਂ ਕਹਿਣਾ ਹੁਣ ਮੈਂ ਨਹੀਂ ਖਾਣੀ, ਰਹਿਣ ਦੇ, ਛੱਡ ਪਾਪਾ, ਮੈਂ ਨਹੀਂ ਖਾਣੀ। ਇੱਥੇ ਆ ਕੇ ਤੂੰ ਵਿਗੜ ਜਾਣਾ। ਹੈਂ?
ਪਾਪਾ ਨਹੀਂ ਖਾਣੀ ਛੱਡ।
ਛੱਡ ਦੀ ਫਿਰ, ਆਪਾਂ ਨਹੀਂ ਖਾਂਦੇ। ਠੀਕ ਹੈ, ਠੀਕ ਹੈ।
ਨਿਗਾਹ ਤਾਂ ਉੱਥੇ ਆ ਹਨਾ, ਨਿਗਾਹ ਤਾਂ ਉੱਥੇ ਆ ਤੇਰੀ।
ਹੈ।
ਹੂੰ ਖਾਣੀ ਹੋਈ ਮਿੱਠੀ ਨੇ?
ਹੈ ਹੈ।
ਕੀ ਖਾਣਾ?
ਸੱਚੀ
ਕੀ ਖਾਣਾ? ਉੱਚੀ ਬੋਲ ਮੋਰੂ, ਉੱਚੀ ਜੋਨੇ, ਉੱਚੀ ਉੱਚੀ ਦੱਸ ਕੀ ਖਾਣਾ?
ਦੱਸ ਦੇ ਪਾਪਾ ਨੂੰ ਕੀ ਖਾਣਾ, ਫਿਰ ਲੈ ਕੇ ਆਉਣਗੇ। ਹੈਂ
ਕੀ ਖਾਣਾ?
ਦੱਸ।
ਉਹ ਮੇਰੀ ਖੰਡ, ਕੀ ਖਾਣਾ?
ਪਾਪਾ।
ਆ ਗਈ ਤੇਰੀ ਆਪਣੀ।
ਨਹੀਂ, ਫੋਨ ਵੜਿਆ।
ਆਦੋ
ਹੂੰ ਮੈਂ ਮੈਂ ਕਵਾਉਣੀ ਆ।
ਪਾਪਾ ਆ ਦੇ
ਚੈਰੀ ਵੀ ਖਾਣੀ ਆ? ਆਈਸਕ੍ਰੀਮ ਤਾਂ ਨਹੀਂ ਖਾਣੀ ਤੈਨੇ?
ਖਾਣੇ।
ਖਾਣੀ ਆ ਨਾ। ਹੁਣ ਤਾਂ ਕਹਿੰਦਾ ਸੀ ਮੈਂ ਕੱਲੀ ਚੈਰੀ ਖਾਊਂ। ਹੂੰ ਚੱਲ ਬਸ ਕਰ ਹੁਣ, ਬਸ ਬਸ, ਦੇ ਦੀ ਵਾਪਸ।
ਕੀ ਖਾਣਾ? ਖਾਈਆਂ ਖਾਈਆਂ ਮੈਂ ਖਾਈਆਂ। ਕੀ ਖਾਣਾ ਤੂੰ? ਕੀ ਖਾਣਾ ਦੱਸ ਪਹਿਲਾਂ, ਕੀ ਖਾਣਾ?
ਦੱਸ ਦੇ ਮਿੱਠੇ।
ਕੀ ਖਾਣਾ? ਚੱਲ ਫੜਾ ਗਲਾਸ ਫਿਰ ਮੈਂ ਲੈ ਜਾਣਾ। ਲੈ ਲੈ ਲੈ,
ਨਹੀਂ ਨਹੀਂ ਨਹੀਂ,
ਮੂੰਹ ਬਣਾਉਂਦਾ ਮੂੰਹ।
ਮਸਾਂ ਤੈਨੂੰ ਮਿਲੀ ਅੱਜ, ਕਿੰਨੇ ਦਿਨਾਂ ਬਾਅਦ ਖਵਾਈ ਆ।
ਮੈਂ ਸਮਝ ਲਿਆ।
ਹੋਰ ਕਹਿ ਦਿੰਨੇ ਆ ਹੁਣ ਤਾਂ ਠੰਡ ਹੋ ਗਈ, ਠੰਡ ਹੋ ਗਈ, ਹੁਣ ਨਹੀਂ ਤੂੰ ਖਾਣੀ ਹਨਾ ਕਾਕੇ। ਕਿੰਨੇ ਦਿਨਾਂ ਬਾਅਦ ਖਵਾਈ ਆ ਨਾ। ਖਾਲੀ ਕਰਤਾ ਗੁੱਗੂ ਨੇ।
ਨਹੀਂ, ਪਹਿਲਾਂ ਵਾਲੀ ਹਾਲਤ ਤੇ ਹੁਣ ਵਾਲੀ ਹਾਲਤ ਦਾ ਕੀ ਫਰਕ ਪੈ ਗਿਆ ਬਾਈ?
ਖਾਲੀ ਕਰ।
ਮੂੰਹ ਲਵੇੜਿਆ, ਮੂੰਹ ਲਵੇੜਿਆ।
ਨਹੀਂ ਨਹੀਂ ਨਹੀਂ, ਹੱਥ ਨਾਲ ਹੀ ਸਾਫ਼ ਕਰਨਾ।
ਓਏ ਹੋਏ ਹੋਏ ਹੋਏ,
ਓਏ ਓਏ,
ਮੈਂ ਤੋਂ
ਮੈਂ ਆਪੇ ਸਾਫ਼ ਕਰ ਦੂੰ।
ਇੱਕ ਤਾਂ ਸਿਆਣਾ ਸਿਆਣਾ ਬਾਹਲਾ ਬਣ ਜਾਣਾ ਫਿਰ ਵੀ ਛੇਤੀ ਮੈਂ ਸਾਫ਼ ਕਰ ਲਾਂ, ਕਿਤੇ ਮੇਰੀ ਵੀਡੀਓ ਵੀ ਨਾ ਗੰਦੀ ਬਣ ਜੇ, ਹਨਾ? ਦੇਖ ਲੈ, ਦੇਖ ਲੈ, ਵਿੱਚ ਵੜ ਜਾ ਦੇ, ਵਿੱਚ ਵੜ ਜਾ ਦੇ
ਦੇਖ ਦੇਖ ਦੇਖ, ਲੈ
ਗਲਾਸ ਦੇ। ਡੋਲਤਾ ਡੋਲਤਾ, ਡੋਲ ਦੇ, ਡੋਲ ਦੇ, ਡੋਲ ਦੇ, ਸਾਰਾ ਡੋਲ ਦੇ।
ਚਲੋ ਬਸ ਬਸ। ਹੂੰ
ਬਸ। ਹੂੰ
ਹੋਰ ਤਾਂ ਨਹੀਂ ਖਾਣੀ?
ਨਹੀਂ।
ਚੰਗਾ, ਹੁਣ ਬਾਏ ਬਾਏ ਕਰ ਦੋ।
ਚਲੋ,
ਕੱਲ ਨੂੰ ਮਿਲਦੇ ਆ ਕਿ ਬਾਏ ਬਾਏ
ਖਾਣਾ
ਬਾਏ।
ਆਵਾਜ਼ ਤੇਰੀ ਬਹੁਤ ਨਿਕਲ ਬੁਣ
ਤੁਮ ਦਾਨੇ।
ਹੈ।
ਅਸੀਂ ਘੁੰਮਣ ਜਾਂਦੇ ਆ ਕਹਿੰਦੀ ਹਨਾ। ਲੈ ਲੈ ਲੈ, ਤੈਨੂੰ ਮੈਨੂੰ ਪਤਾ ਵੀ ਦਿਖਦੀ ਆ ਹੋਰ।
ਕਿੱਥੇ ਛੱਡਦੀ ਹੈ? ਜਿੰਨਾ ਟਾਈਮ ਦਿਖਦੀ ਆ, ਜਿੰਨਾ ਟਾਈਮ ਗਲਾਸ ਬਾਹਰ ਨਹੀਂ ਨਾ ਜਾਂਦਾ, ਉਨਾ ਟਾਈਮ ਨਹੀਂ ਛੱਡਣਾ। ਚੱਲ ਬਸ ਕਰ ਓਏ, ਹੋ ਗਿਆ, ਬਸ ਕਹਿ, ਬਸ ਕਹਿ, ਬਸ ਮੰਮਾ।
ਚਲੋ
ਤੁਮ ਤੁਮ ਸੁੱਤੇ।
ਨਹੀਂ ਦੇਣਾ ਤੈਨੂੰ,
ਕਿਵੇਂ ਖੋ ਖੋ ਲੈਂਦੀ ਆ ਵੀ ਮੈਨੂੰ ਦੇ ਦੇ ਛੇਤੀ। ਕੋਈ ਨਾ, ਸਾਫ਼ ਕਰ ਲਾਂਗੇ।
ਕੋਈ ਨਾ ਫੇਰ ਕਰ ਲਾਂਗੇ ਸਾਫ।
ਨੇ।
ਘਰੇ ਜਾਨੇ,
ਤੁਮ ਦਾਨੇ।
ਘੁੰਮਦੇ ਤਾਂ ਫਿਰਦੇ ਆ ਹੁਣ, ਹੋਰ ਕਿੱਥੇ ਘੁੰਮੇ ਆਈਏ ਹੁਣ?
ਤੁਮ ਤੁਮ ਦਾਨੇ।
ਆਪਾਂ ਘਰੇ ਜਾਨੇ। ਓਕੇ,
ਤੁਮ ਦਾਨੇ।
ਘਰੇ ਜਾਣੇ ਬਸ, ਆਈਸੀ ਖਾ ਲਈ, ਹੁਣ ਆਪਾਂ ਘਰੇ ਚੱਲਦੇ ਹਾਂ। ਠੀਕ ਹੈ? ਹੂੰ ਨਹੀਂ ਜਾਣਾ ਘਰੇ, ਦੇਖ ਲਓ।
내
ਨਹੀਂ ਹੋਰ ਕਿੱਥੇ ਜਾਣਾ ਹੈ?
ਹੋਰ ਕਿੱਥੇ ਜਾਣਾ ਤੂੰ ਹੁਣ?
ਹੈਂ?
ਤੂੰ ਦੱਸਦਾ ਤਾਂ ਹੈ ਨਹੀਂ ਕਿੱਥੇ ਜਾਣਾ ਘੁੰਮਣ, ਕਿੱਥੇ ਜਾਣਾ ਫਿਰ ਜਗ੍ਹਾ ਦੱਸ।
덤메
ਉਹ ਬਸ ਉੱਥੇ ਮਾਰਕੀਟ ਬਣ ਰਹੀ ਆ ਵੱਡੀ ਸਾਰੀ, ਫਿਰ ਉੱਥੇ ਘੁੰਮਿਆ ਕਰਾਂਗੇ ਨਾਲ ਸਾਹਮਣੇ।
ਠੀਕ ਹੈ, ਪਤਾ ਨਹੀਂ ਕਦੋਂ ਬਣਨੀ ਆ।
ਬਸ ਬਣ ਜੂ, ਕਿੰਨਾ ਕੁਝ ਬਣ ਗਿਆ ਇੱਥੇ।
ਜਦ ਨੂੰ ਉਹ ਬਣੂ ਉਦੋਂ ਪਤਾ ਨਹੀਂ ਆਪਾਂ ਇੱਥੇ ਹੋਵਾਂਗੇ ਨਹੀਂ ਹੋਵਾਂਗੇ, ਹੈ ਨਾ ਗੁੱਗੀ?
ਆਹ ਸਾਲ ਬਣ ਜਾਣਾ ਇੱਥੇ, ਮਿਸਾਲ ਬਣ ਜਾਣਾ
ਹੂੰ ਮਿਸਾਲ ਤਾਂ ਚੱਲ ਪਊਗਾ ਮਹੀਨੇ ਤੱਕ ਇੱਥੇ ਹੋ ਜੇ।
ਮਹੀਨੇ ਦੋ ਮਹੀਨੇ ਤੱਕ ਇਹ ਚੱਲ ਪੈਣਾ।
ਹੂੰ ਉਹਨੂੰ ਤਾਂ ਟਾਈਮ ਲੱਗਣਾ ਹਜੇ।
ਉੱਥੇ ਉੱਥੇ ਬਣ ਰਹੀ ਆ ਉਹ ਜਿੱਥੇ ਕ੍ਰੇਨ ਚੱਲ ਰਹੀ ਆ, ਉਹ ਸਾਹਮਣੇ ਨਹੀਂ ਦਿਖਦੀ, ਉਹ ਚੱਲਦੀ ਉੱਥੇ ਬਣਨੀ ਆ। ਆਊਟਲੈਟ ਆਉਣੇ ਆ ਕਾਫੀ ਉੱਥੇ, ਤਾਂ ਹੀ ਤਾਂ ਏਰੀਆ ਦਾ ਰੇਟ ਵੱਧ ਗਿਆ ਬਹੁਤ ਜ਼ਿਆਦਾ।
ਹੂੰ ਕੀ ਕਰੀਏ ਨਾ?
이거 해,
ਹੂੰ
이거 해야지.
ਹੋਰ ਥੋੜੀ ਖਾਣੀ ਆ ਹੁਣ, ਬਰਫੀਆਂ ਤਾਂ ਇੱਥੇ ਆਈ ਹੋਈ ਜਾਣੀਆਂ ਨੇ। ਹੂੰ ਬਰਫੀਆਂ ਤਾਂ ਆਈ ਹੋਈ ਜਾਣੀਆਂ ਅੱਗੇ।
ਬਾਅਦ ਚ ਪੁੱਤ ਹੁਣ ਬਹੁਤ ਕਾਲੀ ਆ। ਹਾਂ,
내 알아, 너.
ਇਹ ਲੱਡੂ ਖਾਏਗਾ ਤੂੰ?
ਮੈਂ ਆ ਲੱਡੂ ਖਾਊਂਗਾ, ਸਵੇਰ ਦਾ ਕਰ ਦਿੰਦੇ ਆ।
ਕਿੱਥੇ ਹੁਣੀ ਖਾਏਗਾ?
ਦੂਜੇ ਲੱਡੂ ਖਾਣੇ ਆ ਦੂਜੇ। ਹੂੰ ਘਰੇ ਜਾ ਕੇ ਖੋਲਾਂਗੇ। ਹੂੰ ਹੁਣੀ ਕੱਢ ਕੇ ਦੇ ਦੇ, ਘਰੇ ਜਾ ਕੇ ਖਾ ਲਾਂਗੇ ਮਿੱਠੇ। ਹੂੰ ਹੋਰ ਬਸ ਪਹੁੰਚਣ ਵਾਲੇ ਤਾਂ ਹੈਗੇ ਆ ਆਪਾਂ।
ਹੁਣ ਹੱਥ ਲਵੇੜ ਲੇਗਾ ਸੋਹਣਿਆ। ਸਾਹਮਣੇ ਘਰ ਆ ਆਪਣਾ ਉਹਦੇ।
ਦੁੱਧ ਵੀ ਲੈਣਾ ਆਪਾਂ,
ਓਹੋ, ਪਹਿਲਾਂ ਹੀ ਪਹਿਲਾਂ ਹੀ ਬੋਲ ਦਿੱਤੀ।
ਇੱਥੋਂ ਹੀ ਚੱਲ ਜਾਣਾ ਸੀ ਹਨਾ। ਹੋਰ ਫੇਰ ਖੜਨਾ ਪੈਣਾ ਹੁਣ। ਚੱਲ ਕੋਈ ਨਾ। ਆਪਾਂ ਪਹੁੰਚ ਗਏ ਸੀ ਘਰੇ ਤੇ ਘਰੇ ਆ ਕੇ ਗੁੱਗੂ ਨੇ ਖਾਇਆ ਆਪਣਾ ਲੱਡੂ, ਜਿਹੜਾ ਕਿ ਗੁੱਗੂ ਦਾ ਫੇਵਰਟ ਆ। ਕੱਲ੍ਹ ਹੋਰ ਲਿਆਂਦੇ ਸੀਗੇ ਤੇ ਉਹ ਇਹਨੇ ਖਾਧੇ ਨਹੀਂ ਹੈਗੇ, ਕਹੀ ਜਾਂਦੀ ਸੀ ਦੂਜਾ ਲਾ ਕੇ ਦਿਓ, ਦੂਜਾ ਲਾ ਕੇ ਦਿਓ, ਤੇ ਅੱਜ ਆਪਾਂ ਇਹ ਲਿਆਏ ਸੀ ਇਹਦੇ ਵਾਸਤੇ, ਹੁਣ ਖਾ ਰਹੀ ਆ। ਗੁੱਗੂ ਨੂੰ ਫੇਰ ਆਈਸਕ੍ਰੀਮ ਮਿਲ ਗਈ ਸੀ, ਗੁੱਗੂ ਦੇ ਚਾਚੂ ਲੈ ਆਏ ਸੀ, ਉਹਨਾਂ ਨੂੰ ਨਹੀਂ ਪਤਾ ਸੀ ਕਿ ਪਹਿਲਾਂ ਹੀ ਖਾਏ ਆਈ ਆ ਤੇ ਉਹ ਲੈ ਆਏ ਸੀ। ਇਹ ਤਾਂ ਨਾ ਕਰਦੀ ਹੋਈ ਨਹੀਂ, ਫਿਰ ਖਾਣ ਲੱਗ ਗਈ ਹੈ, ਦੇਖ ਲਓ। ਚਲੋ ਠੀਕ ਹੈ ਜੀ, ਅੱਜ ਦੀ ਵੀਡੀਓ 'ਚ ਬਸ ਇੰਨਾ ਹੀ ਤੇ ਮਿਲਦੇ ਹਾਂ ਆਪਾਂ ਤੁਹਾਨੂੰ ਕੱਲ੍ਹ ਨੈਕਸਟ ਨਵੀਂ ਵੀਡੀਓ 'ਚ। ਉਦੋਂ ਤੱਕ ਲਈ ਬਾਏ ਬਾਏ, ਟੇਕ ਕੇਅਰ।